ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਜਿਹੜੀ ਅੱਜ ਹੋ ਗਈ ਤਿੰਨ ਮਾਰਚ ਤੇ ਦੋ ਹਜ਼ਾਰ ਪੱਚੀ। Moga Mandi ਦੇ ਆਪਾਂ ਰੇਟ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਤੇ ਜਿਹੜੇ ਕਿਸਾਨ ਵੀਰ Vapari channel ਨਾਲ ਨਵੇਂ ਜੁੜੇ ਆ, ਉਹ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੀਕ ਪਹੁੰਚਦੀ ਰਹੇ।
ਅੱਜ ਪਿਆਜ਼ ਵੀਰੇ ਵਿਕਿਆ ਤੀਹ ਰੁਪਏ ਤੋਂ ਲੈ ਕੇ ਤੇਤੀ ਚੌਂਤੀ ਤੱਕ, ਚੰਗਾ ਕੁਆਲਿਟੀ ਅਕੋਰਡਿੰਗ। ਲਸਣ ਉਹੀ ਨੱਬੇ ਸੌ, ਅਦਰਕ ਪਚਵੰਜਾ ਸੱਠ ਤੱਕ ਵਿਕ ਗਿਆ। ਟਮਾਟਰ ਵੀਰੋ ਅੱਜ ਵਿਕਿਆ ਮੰਡੀ ਦੇ ਵਿੱਚ ਬਾਰਾਂ ਤੋਂ ਲੈ ਕੇ ਤੇਰਾਂ ਚੌਦਾਂ ਤੱਕ। ਤੇ ਸ਼ਿਮਲਾ ਮਿਰਚ ਹੈ ਜਿਹੜੀ, ਸ਼ਿਮਲਾ ਮਿਰਚ ਪੱਚੀ ਤੋਂ ਤੀਹ ਰੁਪਏ। ਖੀਰਾ ਕਾਲਾ ਉਹ ਵੀਰੇ ਵਿਕਿਆ ਪੰਜ ਛੇ ਰੁਪਏ ਕਿਲੋ, ਮੂਲੀ ਦੋ ਤਿੰਨ ਰੁਪਏ ਕਿਲੋ। ਗਾਜਰ ਜਿਹੜੀ ਅੱਜ ਬਹੁਤ ਵਧੀਆ, ਉਹ ਦਸ ਰੁਪਏ ਕਿਲੋ ਤੱਕ ਵਿਕ ਗਈ ਆ ਮੰਡੀ, ਅੱਜ ਗਾਜਰ ਤੇਜ਼ ਸੀਗੀ। ਤੇ ਮਟਰ ਦੇ ਹਾਲਾਤ ਬਹੁਤ ਮੰਦੇ ਬਾਈ ਜੀ। ਮਟਰ ਤਾਂ ਅੱਜ ਨਾ ਜਿਹੜਾ ਬਹੁਤ ਜ਼ਿਆਦਾ ਖਰਾ ਸੀਗਾ ਉਹ ਤੇਰਾਂ ਚੌਦਾਂ ਰੁਪਏ ਪਹਿਲੀ ਤੜਾਈ ਦਾ, ਬਹੁਤ ਟੌਪ। ਤੇ ਦੂਜਾ ਅੱਠ ਨੌ ਦਸ, ਕੋਈ ਹਾਲ ਨਹੀਂ ਮਟਰ ਦਾ ਯਾਰ। ਅੱਜ ਅੱਜ ਮਟਰ ਆਇਆ ਬਹੁਤ ਸੀਗਾ, ਬਹੁਤ ਖਰਾ ਮਟਰ ਤੇਰਾਂ ਚੌਦਾਂ ਵਿਕਿਆ, ਟੌਪ ਕੁਆਲਿਟੀ। ਤੇ ਜਿਹੜੀ ਗੋਭੀ ਆ, ਗੋਭੀ ਚੰਗੀ ਤਾਂ ਤੜਕੇ ਪੰਜ ਰੁਪਏ ਕਿਲੋ ਤੋਲ ਕੇ ਵੇਚਤੀ ਸੀਗੀ, ਬਾਕੀ ਤਿੰਨ ਰੁਪਏ ਢਾਈ ਰੁਪਏ ਕੁਆਲਿਟੀ ਦੇ ਹਿਸਾਬ ਨਾਲ। ਜਿਹੜੀ ਬੰਦ ਗੋਭੀ, ਬੰਦ ਗੋਭੀ ਢਾਈ ਤੋਂ ਲੈ ਕੇ ਤਿੰਨ ਰੁਪਏ ਤੱਕ।
ਅੱਠ ਰੁਪਏ ਕਿਲੋ ਮਟਰ ਮੰਦਾ ਹੋ ਗਿਆ ਗੋਰੇ, ਬਹੁਤ ਮੰਦਾ ਮਟਰ ਆ।
ਚੱਲ
ਅੱਠ ਰੁਪਏ ਕਿਲੋ ਮਟਰ ਦਾ ਰੇਟ ਵੇਖ ਕਿੱਡਾ ਵਧੀਆ ਮਟਰ ਆ। ਤੜਾਈ ਛੇ ਰੁਪਏ ਆ ਤੇ ਪੱਲੇ ਕੁਛ ਨਹੀਂ ਪੈਂਦਾ। ਮਟਰ ਮੰਦਾ ਅੱਠ ਰੁਪਏ ਕਿਲੋ ਤੋਲੋ ਬਾਈ ਜੀ।
ਲੈ ਬੁਰੇ ਹਾਲ ਹੋ ਗਏ ਜੀ, ਬੌਂਕੇ ਦਿਹਾੜੇ ਆ।
ਮਟਰ ਆ ਅੱਠ, ਇਹਦਾ ਵੀਹ ਵੀਹ ਕਿਲੋ। ਹਾਂ ਬਈ ਚਾਲੀ ਕਿਲੋ ਹੋਈ ਤੋਲ।
ਹਾਂ ਬਈ, ਤੇ ਆਲੂ ਦੀ ਰਿਪੋਰਟ ਵੀਰੋ,
ਐਲਆਰ ਪੰਜ ਸੌ ਪੰਜਾਹ ਰੁਪਏ, ਚਿੱਟਾ ਆਲੂ ਚਾਰ ਸੌ ਲੈ ਕੇ ਚਾਰ ਸੌ ਪੰਜਾਹ ਰੁਪਏ।
ਡਾਇਮੰਡ ਚਾਰ ਸੌ ਤੋਂ ਸਾਢੇ ਚਾਰ ਸੌ ਵਿਕਿਆ ਵੀਰੇ, ਪੰਜਾਹ ਕਿਲੋ ਭਰਤੀ।
ਹਾਂਜੀ, ਪੰਜ ਸੌ ਲੈ ਕੇ ਸਾਢੇ ਸਾਢੇ ਪੰਜ ਸੌ ਵਿਕੇ।
ਤੇ ਐਲ ਆਰ ਬਹੁਤ ਵਧੀਆ ਛੱਟਾ ਮਾਲ ਪੰਜ ਸੌ ਤੋਂ ਸਾਢੇ ਪੰਜ ਸੌ ਰੁਪਏ ਵਿਕਿਆ ਵਾ, ਬਹੁਤ ਟੌਪ ਦਾ ਮਾਲ। ਤੇ
ਪਖਰਾਜ ਅੱਜ ਤਿੰਨ ਸੌ ਤੱਕ ਭਾਅ ਲਿਆ ਪਖਰਾਜ ਦਾ।
ਪੁਖਰਾਜ ਦਾ ਭਾਅ ਅੱਜ ਵੀਰੇ ਤਿੰਨ ਸੌ ਤੋਂ ਤਿੰਨ ਸੌ ਦਸ ਵੀ, ਚੰਗਾ ਛੱਟਾ ਮਾਲ ਪੰਜਾਹ ਕਿਲੋ ਭਰਤੀ। ਅੱਜ ਬਾਜ਼ਾਰ ਥੋੜ੍ਹਾ ਡਾਊਨ ਸੀਗਾ ਤੇ ਬਾਕੀ ਮਾਰਕੀਟ ਡਾਵਾਂ ਡੋਲੀ ਆ, ਪਟਾਈਆਂ ਚੱਲ ਪਈਆਂ ਬਾਜ਼ਾਰ ਦੇ ਵਿੱਚ।
ਮਾਰਕੀਟ ਡਾਵਾਂ ਡੋਲਾ।
ਬਾਕੀ ਹੋਰ ਸੌਦੇ ਆ, ਸ਼ੋਂਗਰਾ ਵੀਹ ਤੋਂ ਬਾਈ ਰੁਪਏ ਕਿਲੋ ਆ, ਜੁਗਨੀਆਂ ਤਿੰਨ ਰੁਪਏ ਕਿਲੋ ਤੱਕ ਰਹਿ ਗਈ ਹੈ ਯਾਰ, ਕੋਈ ਹਾਲ ਨਹੀਂ। ਹਰਾ ਪਿਆਜ਼ ਜਿਹੜਾ, ਹਰਾ ਪਿਆਜ਼ ਦਸ ਤੋਂ ਬਾਰਾਂ ਪੰਦਰਾਂ ਰੁਪਏ ਤੱਕ ਵਿਕਿਆ ਵਾ। ਤੇ ਅੱਜ ਦਿਨ ਸੋਮਵਾਰ ਕਰਕੇ ਆ ਮੂਲੀ ਪਈ ਆ, ਵਿਕੀ ਨਹੀਂ, ਥੋੜੀ ਬਹੁਤੀ ਵਿਕਦੀ ਦੋ ਤਿੰਨ ਰੁਪਏ ਨਾ ਮਾਤਰ ਜੀ।
ਗਾਜਰ ਅੱਜ ਚੰਗਾ ਖੇਡ ਗਈ ਆ ਦਸ ਰੁਪਏ। ਬਾਕੀ ਆਲ ਓਵਰ ਥੋੜ੍ਹਾ ਜਿਹਾ ਮੰਦਾ ਸੀਗਾ, ਸੌਦਾ ਸੀਗਾ ਬਹੁਤ ਜ਼ਿਆਦਾ ਅੱਜ, ਤਾਂ ਕਰਕੇ ਬਾਜ਼ਾਰ ਮੰਦਾ ਰਿਹਾ। ਅੱਜ ਪਿਆਜ਼ ਵੀਰੇ ਵਿਕਿਆ ਤੀਹ ਰੁਪਏ ਤੋਂ ਲੈ ਕੇ ਤੇਤੀ ਚੌਂਤੀ ਤੱਕ, ਚੰਗਾ ਕੁਆਲਿਟੀ ਅਕੋਰਡਿੰਗ। ਲਸਣ ਉਹੀ ਨੱਬੇ ਸੌ, ਅਦਰਕ ਪਚਵੰਜਾ ਸੱਠ ਤੱਕ ਵਿਕ ਗਿਆ। ਟਮਾਟਰ ਵੀਰੋ ਅੱਜ ਵਿਕਿਆ ਮੰਡੀ ਦੇ ਵਿੱਚ ਬਾਰਾਂ ਤੋਂ ਲੈ ਕੇ ਤੇਰਾਂ ਚੌਦਾਂ ਤੱਕ। ਤੇ ਸ਼ਿਮਲਾ ਮਿਰਚ ਹੈ ਜਿਹੜੀ, ਸ਼ਿਮਲਾ ਮਿਰਚ ਪੱਚੀ ਤੋਂ ਤੀਹ ਰੁਪਏ। ਖੀਰਾ ਕਾਲਾ ਉਹ ਵੀਰੇ ਵਿਕਿਆ ਪੰਜ ਛੇ ਰੁਪਏ ਕਿਲੋ, ਮੂਲੀ ਦੋ ਤਿੰਨ ਰੁਪਏ ਕਿਲੋ। ਗਾਜਰ ਜਿਹੜੀ ਅੱਜ ਬਹੁਤ ਵਧੀਆ, ਉਹ ਦਸ ਰੁਪਏ ਕਿਲੋ ਤੱਕ ਵਿਕ ਗਈ ਆ ਮੰਡੀ ਅੱਜ, ਗਾਜਰ ਤੇਜ਼ ਸੀਗੀ। ਤੇ ਮਟਰ ਦੇ ਹਾਲਾਤ ਬਹੁਤ ਮੰਦੇ ਬਾਈ ਜੀ। ਮਟਰ ਤਾਂ ਅੱਜ ਨਾ ਜਿਹੜਾ ਬਹੁਤ ਜ਼ਿਆਦਾ ਖਰਾ ਸੀਗਾ ਉਹ ਤੇਰਾਂ ਚੌਦਾਂ ਰੁਪਏ ਪਹਿਲੀ ਤੜਾਈ ਦਾ, ਬਹੁਤ ਟੌਪ। ਤੇ ਦੂਜਾ ਅੱਠ ਨੌ ਦਸ, ਕੋਈ ਹਾਲ ਨਹੀਂ ਮਟਰ ਦਾ ਯਾਰ। ਅੱਜ ਅੱਜ ਮਟਰ ਆਇਆ ਬਹੁਤ ਸੀਗਾ, ਬਹੁਤ ਖਰਾ ਮਟਰ ਤੇਰਾਂ ਚੌਦਾਂ ਵਿਕਿਆ, ਟੌਪ ਕੁਆਲਿਟੀ। ਤੇ ਜਿਹੜੀ ਗੋਭੀ ਆ, ਗੋਭੀ ਚੰਗੀ ਤਾਂ ਤੜਕੇ ਪੰਜ ਰੁਪਏ ਕਿਲੋ ਤੋਲ ਕੇ ਵੇਚਤੀ ਸੀਗੀ, ਬਾਕੀ ਤਿੰਨ ਰੁਪਏ ਢਾਈ ਰੁਪਏ ਕੁਆਲਿਟੀ ਦੇ ਹਿਸਾਬ ਨਾਲ। ਜਿਹੜੀ ਬੰਦ ਗੋਭੀ, ਬੰਦ ਗੋਭੀ ਢਾਈ ਤੋਂ ਲੈ ਕੇ ਤਿੰਨ ਰੁਪਏ ਤੱਕ।
ਅੱਠ ਰੁਪਏ ਕਿਲੋ ਮਟਰ ਮੰਦਾ ਹੋ ਗਿਆ ਗੋਰੇ, ਬਹੁਤ ਮੰਦਾ ਮਟਰ ਆ।
ਚੱਲ
ਅੱਠ ਰੁਪਏ ਕਿਲੋ ਮਟਰ ਦਾ ਰੇਟ ਵੇਖ ਕਿੱਡਾ ਵਧੀਆ ਮਟਰ ਆ। ਤੜਾਈ ਛੇ ਰੁਪਏ ਆ ਤੇ ਪੱਲੇ ਕੁਛ ਨਹੀਂ ਪੈਂਦਾ। ਮਟਰ ਮੰਦਾ ਅੱਠ ਰੁਪਏ ਕਿਲੋ ਤੋਲੋ
ਲੈ, ਬੁਰੇ ਹਾਲ ਹੋ ਗਏ ਜੀ, ਬੌਂਕੇ ਦਿਹਾੜੇ ਆ।
ਮਟਰ ਆ ਅੱਠ, ਇਹਦਾ ਵੀਹ ਵੀਹ ਕਿਲੋ। ਹਾਂ ਬਈ, ਚਾਲੀ ਕਿਲੋ ਹੋਏ ਦੋ।
ਹਾਂ ਬਈ, ਤੇ ਆਲੂ ਦੀ ਰਿਪੋਰਟ ਵੀਰੋ,
ਐਲਆਰ ਪੰਜ ਸੌ ਪੰਜਾਹ ਰੁਪਏ, ਚਿੱਟਾ ਆਲੂ ਚਾਰ ਸੌ ਲੈ ਕੇ ਚਾਰ ਸੌ ਪੰਜਾਹ ਰੁਪਏ।
ਡਾਇਮੰਡ ਚਾਰ ਸੌ ਤੋਂ ਸਾਢੇ ਚਾਰ ਸੌ ਵਿਕਿਆ ਵੀਰੇ, ਪੰਜਾਹ ਕਿਲੋ ਭਰਤੀ।
ਹਾਂਜੀ, ਪੰਜ ਸੌ ਲੈ ਕੇ ਸਾਢੇ ਸਾਢੇ ਪੰਜ ਸੌ ਵਿਕੇ।
ਤੇ ਐਲ ਆਰ ਬਹੁਤ ਵਧੀਆ ਛੱਟਾ ਮਾਲ ਪੰਜ ਸੌ ਤੋਂ ਸਾਢੇ ਪੰਜ ਸੌ ਰੁਪਏ ਵਿਕਿਆ ਵਾ, ਬਹੁਤ ਟੌਪ ਦਾ ਮਾਲ। ਤੇ
ਆਪਣੀ ਪਖਰਾਜ ਆ ਤਿੰਨ ਸੌ ਤੱਕ ਭਾਅ ਦੇ ਪਖਰਾਜ ਦਾ।
ਪਖਰਾਜ ਦਾ ਭਾਅ ਅੱਜ ਵੀਰੇ ਤਿੰਨ ਸੌ ਤੋਂ ਤਿੰਨ ਸੌ ਦਸ ਵੀ, ਚੰਗਾ ਛੱਟਾ ਮਾਲ ਪੰਜਾਹ ਕਿਲੋ ਭਰਤੀ। ਅੱਜ ਬਾਜ਼ਾਰ ਥੋੜ੍ਹਾ ਡਾਊਨ ਸੀਗਾ।
ਮਾਰਕੀਟ ਡਾਵਾਂ ਡੋਲਾ
ਤੇ ਬਾਕੀ ਮਾਰਕੀਟ ਡਾਵਾਂ ਡੋਲੀ ਆ, ਪਟਾਈਆਂ ਚੱਲ ਪਈਆਂ ਬਾਜ਼ਾਰ ਦੇ ਵਿੱਚ।
ਜੀ। ਡਾਇਮੰਡ ਲੈ ਜਾਓ।
ਬਾਕੀ ਹੋਰ ਸੌਦੇ ਆ, ਸ਼ੂਗਰਾ ਵੀਹ ਤੋਂ ਬਾਈ ਰੁਪਏ ਕਿਲੋ ਆ, ਜੁਗਨੀਆਂ ਤਿੰਨ ਰੁਪਏ ਕਿਲੋ ਤੱਕ ਰਹਿ ਗਈ ਹੈ ਯਾਰ, ਕੋਈ ਹਾਲ ਨਹੀਂ। ਹਰਾ ਪਿਆਜ਼ ਜਿਹੜਾ, ਹਰਾ ਪਿਆਜ਼ ਦਸ ਤੋਂ ਬਾਰਾਂ ਪੰਦਰਾਂ ਰੁਪਏ ਤੱਕ ਵਿਕਿਆ ਵਾ। ਤੇ ਅੱਜ ਦਿਨ ਸੋਮਵਾਰ ਕਰਕੇ ਆ ਮੂਲੀ ਪਈ ਆ, ਵਿਕੀ ਨਹੀਂ, ਥੋੜੀ ਬਹੁਤੀ ਵਿਕਦੀ ਦੋ ਤਿੰਨ ਰੁਪਏ ਨਾ ਮਾਤਰ ਜੀ।
ਫੜਾ ਦੇ ਅੱਗੇ।
ਗਾਜਰ ਅੱਜ ਚੰਗਾ ਖੇਡ ਗਈ ਆ ਦਸ ਰੁਪਏ। ਬਾਕੀ ਆਲ ਓਵਰ ਥੋੜ੍ਹਾ ਜਿਹਾ ਮੰਦਾ ਸੀਗਾ, ਸੌਦਾ ਸੀਗਾ ਬਹੁਤ ਜ਼ਿਆਦਾ ਅੱਜ, ਤਾਂ ਕਰਕੇ ਬਾਜ਼ਾਰ ਮੰਦਾ ਰਿਹਾ। ਅੱਜ ਪਿਆਜ਼ ਵੀਰੇ ਵਿਕਿਆ ਤੀਹ ਰੁਪਏ ਤੋਂ ਲੈ ਕੇ ਤੇਤੀ ਚੌਂਤੀ ਤੱਕ, ਚੰਗਾ ਕੁਆਲਿਟੀ ਅਕੋਰਡਿੰਗ। ਲਸਣ ਉਹੀ ਨੱਬੇ ਸੌ, ਅਦਰਕ ਪਚਵੰਜਾ ਸੱਠ ਤੱਕ ਵਿਕ ਗਿਆ। ਟਮਾਟਰ ਵੀਰੋ ਅੱਜ ਵਿਕਿਆ ਮੰਡੀ ਦੇ ਵਿੱਚ ਬਾਰਾਂ ਤੋਂ ਲੈ ਕੇ ਤੇਰਾਂ ਚੌਦਾਂ ਤੱਕ।
ਤੇ ਸ਼ਿਮਲਾ ਮਿਰਚ ਹੈ ਜਿਹੜੀ, ਸ਼ਿਮਲਾ ਮਿਰਚ ਪੱਚੀ ਤੋਂ ਤੀਹ ਰੁਪਏ। ਖੀਰਾ ਕਾਲਾ ਉਹ ਵੀਰੇ ਵਿਕਿਆ ਪੰਜ ਛੇ ਰੁਪਏ ਕਿਲੋ, ਮੂਲੀ ਦੋ ਤਿੰਨ ਰੁਪਏ ਕਿਲੋ। ਗਾਜਰ ਜਿਹੜੀ ਅੱਜ ਬਹੁਤ ਵਧੀਆ, ਉਹ ਦਸ ਰੁਪਏ ਕਿਲੋ ਤੱਕ ਵਿਕ ਗਈ ਆ ਮੰਡੀ ਅੱਜ, ਗਾਜਰ ਤੇਜ਼ ਸੀਗੀ। ਤੇ ਮਟਰ ਦੇ ਹਾਲਾਤ ਬਹੁਤ ਮੰਦੇ ਬਾਈ ਜੀ। ਮਟਰ ਤਾਂ ਅੱਜ ਨਾ ਜਿਹੜਾ ਬਹੁਤ ਜ਼ਿਆਦਾ ਖਰਾ ਸੀਗਾ ਉਹ ਤੇਰਾਂ ਚੌਦਾਂ ਰੁਪਏ ਪਹਿਲੀ ਤੜਾਈ ਦਾ, ਬਹੁਤ ਟੌਪ। ਤੇ ਦੂਜਾ ਅੱਠ ਨੌਂ ਦਸ, ਕੋਈ ਹਾਲ ਨਹੀਂ ਮਟਰ ਦਾ ਯਾਰ। ਅੱਜ ਅੱਜ ਮਟਰ ਆਇਆ ਬਹੁਤ ਸੀਗਾ, ਬਹੁਤ ਖਰਾ ਮਟਰ ਤੇਰਾਂ ਚੌਦਾਂ ਵਿਕਿਆ, ਟੌਪ ਕੁਆਲਿਟੀ। ਤੇ ਜਿਹੜੀ ਗੋਭੀ ਆ, ਗੋਭੀ ਚੰਗੀ ਤਾਂ ਤੜਕੇ ਪੰਜ ਰੁਪਏ ਕਿਲੋ ਤੋਲ ਕੇ ਵੇਚਤੀ ਸੀਗੀ, ਬਾਕੀ ਤਿੰਨ ਰੁਪਏ ਢਾਈ ਰੁਪਏ ਕੁਆਲਿਟੀ ਦੇ ਹਿਸਾਬ ਨਾਲ। ਜਿਹੜੀ ਬੰਦ ਗੋਭੀ, ਬੰਦ ਗੋਭੀ ਢਾਈ ਤੋਂ ਲੈ ਕੇ ਤਿੰਨ ਰੁਪਏ ਤੱਕ।
ਅੱਠ ਰੁਪਏ ਕਿਲੋ ਮਟਰ ਮੰਦਾ ਹੋ ਗਿਆ ਗੋਰੇ, ਬਹੁਤ ਮੰਦਾ ਮਟਰ ਆ।
ਚੱਲ।
ਅੱਠ ਰੁਪਏ ਕਿਲੋ ਮਟਰ ਦਾ ਰੇਟ ਵੇਖ ਕਿੱਡਾ ਵਧੀਆ ਮਟਰ ਆ। ਤੜਾਈ ਛੇ ਰੁਪਏ ਆ ਤੇ ਪੱਲੇ ਕੁਛ ਨਹੀਂ ਪੈਂਦਾ। ਮਟਰ ਮੰਦਾ ਅੱਠ ਰੁਪਏ ਕਿਲੋ ਤੋਲੋ।
ਲੈ, ਬੁਰੇ ਹਾਲ ਹੋ ਗਏ ਜੀ, ਬੌਂਕੇ ਦਿਹਾੜੇ ਆ।
ਮਟਰ ਆ ਅੱਠ, ਇਹਦਾ ਵੀਹ ਵੀਹ ਕਿਲੋ। ਹਾਂ ਬਈ, ਚਾਲੀ।
ਹਾਂ ਬਈ, ਤੇ ਆਲੂ ਦੀ ਰਿਪੋਰਟ ਵੀਰੋ।
ਐਲਆਰ ਪੰਜ ਸੌ ਪੰਜਾਹ ਰੁਪਏ, ਚਿੱਟਾ ਆਲੂ ਚਾਰ ਸੌ ਲੈ ਕੇ ਚਾਰ ਸੌ ਪੰਜਾਹ ਰੁਪਏ।
ਡਾਇਮੰਡ ਚਾਰ ਸੌ ਤੋਂ ਸਾਢੇ ਚਾਰ ਸੌ ਵਿਕਿਆ ਵੀਰੇ, ਪੰਜਾਹ ਕਿਲੋ ਭਰਤੀ।
ਹਾਂਜੀ।
ਤੇ
ਪੰਜ ਸੌ ਲੈ ਕੇ ਸਾਢੇ ਸਾਢੇ ਪੰਜ ਸੌ ਵਿਕੇ।
ਐਲ ਆਰ ਬਹੁਤ ਵਧੀਆ ਛੱਟਾ ਮਾਲ ਪੰਜ ਸੌ ਤੋਂ ਸਾਢੇ ਪੰਜ ਸੌ ਰੁਪਏ ਵਿਕਿਆ ਵਾ, ਬਹੁਤ ਟੌਪ ਦਾ ਮਾਲ। ਤੇ
ਪਖਰਾਜ ਅੱਜ ਤਿੰਨ ਸੌ ਤੱਕ ਭਾਜਦੇ ਆ ਪਖਰਾਜ ਦਾ।
ਪਖਰਾਜ ਦਾ ਭਾਅ ਅੱਜ ਵੀਰੇ ਤਿੰਨ ਸੌ ਤੋਂ ਤਿੰਨ ਸੌ ਦਸ ਵੀ, ਚੰਗਾ ਛੱਟਾ ਮਾਲ ਪੰਜਾਹ ਕਿਲੋ ਭਰਤੀ। ਅੱਜ ਬਾਜ਼ਾਰ ਥੋੜਾ ਡਾਊਨ ਸੀਗਾ ਤੇ ਬਾਕੀ ਮਾਰਕੀਟ ਡਾਵਾਂ ਡੋਲੀ ਆ, ਪਟਾਈਆਂ ਚੱਲ ਪਈਆਂ ਬਾਜ਼ਾਰ ਦੇ ਵਿੱਚ।
ਮਾਰਕੀਟ ਡਾਇਮੰਡ ਲੈ ਜਾਓ
ਬਾਕੀ ਹੋਰ ਸੌਦੇ ਆ, ਸ਼ੂਗਰਾ ਵੀਹ ਤੋਂ ਬਾਈ ਰੁਪਏ ਕਿਲੋ ਆ, ਜੁਗਨੀ ਆ ਤਿੰਨ ਰੁਪਏ ਕਿਲੋ ਤੱਕ ਰਹਿ ਗਈ ਹੈ ਯਾਰ, ਕੋਈ ਹਾਲ ਨਹੀਂ। ਹਰਾ ਪਿਆਜ਼ ਜਿਹੜਾ, ਹਰਾ ਪਿਆਜ਼ ਦਸ ਤੋਂ ਬਾਰਾਂ ਪੰਦਰਾਂ ਰੁਪਏ ਤੱਕ ਵਿਕਿਆ ਵਾ। ਤੇ ਅੱਜ ਦਿਨ ਸੋਮਵਾਰ ਕਰਕੇ ਆ ਮੂਲੀ ਪਈ ਆ, ਵਿਕੀ ਨਹੀਂ, ਥੋੜੀ ਬਹੁਤੀ ਵਿਕਦੀ ਦੋ ਤਿੰਨ ਰੁਪਏ ਨਾ ਮਾਤਰ ਜੀ। ਗਾਜਰਾਂ 'ਚ ਚੰਗਾ ਖੇਡ ਗਈ ਆ ਦਸ ਰੁਪਏ। ਬਾਕੀ ਆਲ ਓਵਰ ਥੋੜਾ ਜਿਹਾ ਮੰਦਾ ਸੀਗਾ, ਸੌਦਾ ਸੀਗਾ ਬਹੁਤ ਜ਼ਿਆਦਾ ਅੱਜ, ਤਾਂ ਕਰਕੇ ਬਾਜ਼ਾਰ ਮੰਦਾ ਰਿਹਾ।